ਜਿਨ੍ਹਾਂ ਨੂੰ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਹੁੰਦੀ ਹੈ ਨਾ, ਜਿਨ੍ਹਾਂ ਨੂੰ ਨਾਮ ਦੀ ਅੰਦਰ ਪਿਆਸ ਲੱਗਦੀ ਹੈ, ਪਾਤਸ਼ਾਹ ਕਹਿੰਦੇ ਮੈਂ ਵੀ ਉਸ ਤੋਂ ਬਲਿਹਾਰ ਜਾਂਦਾ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜਦੋਂ ਅਨੰਦਪੁਰ ਸਾਹਿਬ ਹੈ ਨਾ, ਤੇ ਇਥੋਂ ਦੇ ਲਾਗੇ ਦੇ ਰਹਿਣ ਵਾਲਾ ਸੀ ਸੈਫਦੀਨ, ਮੁਸਲਮਾਨ ਸੀ। ਉਹਦੇ ਮਨ ਵਿੱਚ ਵਿਚਾਰ ਪੈਦਾ ਹੋਈ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮੇਰੇ ਘਰ ਦੇ ਵਿੱਚ ਆਉਣ ਸੀ, ਕੱਟੜ ਮੁਸਲਮਾਨ। ਪਰ ਨਾਲ ਹੀ ਇਹ ਮਨ ਦੇ ਵਿੱਚ ਵਿਚਾਰ ਆਈ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤੇ ਸਿੱਖਾਂ ਦੇ ਗੁਰੂ ਹੈ, ਮੈਂ ਮੁਸਲਮਾਨ ਹਾਂ, ਮੇਰੇ ਘਰ ਦੇ ਵਿੱਚ ਪਾਤਸ਼ਾਹ ਕਿਵੇਂ ਆਉਣਗੇ? ਉਹਨੇ ਘਰ ਦੇ ਵਿੱਚ ਮਸੀਤ ਬਣਾਈ ਹੋਈ ਸੀ। ਮਸੀਤ ਬਣਾਈ ਹੋਈ ਸੀ, ਪੰਜ ਨਮਾਜ਼ੀ ਸੀ, ਪੱਕਾ ਨਮਾਜ਼ੀ ਸੀਗਾ, ਮੁਸਲਮਾਨ ਸੀ, ਆਪਣੇ ਧਰਮ ਦੇ ਵਿੱਚ ਪੱਕਾ। ਤੇ ਗੁਰਬਾਣੀ ਦੇ ਵਿੱਚ ਇਹ ਸਿਧਾਂਤ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਕਿ ਪੰਜ ਨਮਾਜ਼ਾਂ ਦਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਦ੍ਰਿਸ਼ਟਾਂਤ ਵੀ ਦਿੱਤਾ, ਉਹਦਾ ਵਿਸਥਾਰ ਵੀ ਕੀਤਾ। ਸਤਿਗੁਰੂ ਕਹਿੰਦੇ ਕਿਸੇ ਵੀ ਧਰਮ ਦੇ ਵਿੱਚ ਪਰਪੱਕ ਹੋਣਾ ਚਾਹੀਦਾ, ਪਖੰਡੀ ਨਹੀਂ ਹੋਣਾ ਚਾਹੀਦਾ, ਭੇਖੀ ਨਹੀਂ ਹੋਣਾ ਚਾਹੀਦਾ। ਆਪਣੇ ਦੀਨ ਦੇ ਵਿੱਚ ਮੁਕੰਮਲ ਹੋਵੇ ਤੇ ਉਹਦਾ ਸਤਿਕਾਰ ਹੈ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਯਾਦ ਕਰਕੇ ਉਹਨੇ ਘਰ ਦੇ ਵਿੱਚ ਸਰਾਂ ਬਣਾਉਣੀ ਕੀਤੀ। ਪੁਰਾਣੇ ਸਮਿਆਂ ਦੇ ਵਿੱਚ ਸਰਾਵਾਂ ਹੀ ਚੱਲਦੀਆਂ ਹੁੰਦੀਆਂ ਸੀ, ਅੱਜ ਕੱਲ੍ਹ ਗੁਰੂ ਘਰ ਬਣਦੇ ਆ, ਉਹਨਾਂ ਸਮਿਆਂ ਦੇ ਵਿੱਚ ਸਰਾਵਾਂ ਬਣਦੀਆਂ ਹੁੰਦੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਕੇ ਉਹਨੇ ਘਰ ਦੇ ਵਿੱਚ ਸਰਾਂ ਬਣਾਈ। ਮਨ ਦੇ ਵਿੱਚ ਭਾਵਨਾ ਇੰਨੀ ਕੁ ਪੱਕੀ ਕਰ ਲਈ ਕਿ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਰੋਜ਼ ਯਾਦ ਕਰਦਾ ਹੈ, ਰੋਜ਼ ਯਾਦ ਕਰਦਾ। ਇੱਕ ਦਿਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਉੱਥੋਂ ਲੰਘਦੇ ਉਹਦੇ ਸੈਫਦੀਨ ਦੇ ਘਰ ਦੇ ਵਿੱਚ ਆ ਗਏ। ਜਦੋਂ ਘਰ ਦੇ ਵਿੱਚ ਆਏ ਨਾ, ਬੜਾ ਸਤਿਕਾਰ ਉਹਨੇ ਕੀਤਾ। ਸਤਿਗੁਰੂ ਜੀ ਨੂੰ ਦਿਖਾਇਆ, ਕਹਿੰਦਾ ਸੱਚੇ ਪਾਤਸ਼ਾਹ ਮੈਂ ਤੁਹਾਡੇ ਵਾਸਤੇ ਇਹ ਸਰਾਂ ਬਣਾਈ ਹੈ, ਤੁਸੀਂ ਇਸ ਸਰਾਂ ਦੇ ਵਿੱਚ ਰਹੋ, ਇੱਥੇ ਵਿਸ਼ਰਾਮ ਕਰੋ। ਸਤਿਗੁਰੂ ਕਹਿੰਦੇ ਕਿਉਂ ਬਣਾਈ ਹੈ? ਕਹਿੰਦਾ ਜੀ ਮੇਰੇ ਘਰ ਦੇ ਵਿੱਚ ਵੈਸੇ ਤੇ ਮਸੀਤ ਬਣੀ ਹੋਈ ਹੈ, ਜਿੱਥੇ ਬੈਠ ਕੇ ਮੈਂ ਅੱਲਾ ਦੀ, ਪਰਮਾਤਮਾ ਦੀ, ਪਰਮੇਸ਼ਰ ਦੀ ਬੰਦਗੀ ਕਰਦਾ, ਨਮਾਜ਼ ਪੜ੍ਹਦਾ, ਸਤਿਕਾਰ ਕਰਦਾ, ਸਨਮਾਨ ਕਰਦਾ। ਪਰ ਕਹਿੰਦਾ ਮੈਨੂੰ ਇਹ ਮੇਰੇ ਮਨ ਦੇ ਵਿੱਚ ਇਹ ਖਿਆਲ ਸੀ ਕਿ ਤੁਸੀਂ ਤੇ ਸਿੱਖਾਂ ਦੇ ਗੁਰੂ ਹੋ, ਤੁਸੀਂ ਮਸੀਤ ਵਿੱਚ ਕਿਵੇਂ ਜਾਓਗੇ? ਹੁਣ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕਉ ਮੰਦੇ। ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹਿਆ, ਸਭ ਠਾਈ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੈ। ਪਰ ਇੱਥੇ ਗੱਲ ਇਹ ਸਮਝਣੀ, ਸਤਿਗੁਰੂ ਜੀ ਨੇ ਪਖੰਡ ਨੂੰ ਕਿਸੇ ਥਾਂ ਤੇ ਜਗ੍ਹਾ ਨਹੀਂ ਦਿੱਤੀ। ਉਹ ਪਖੰਡ ਦੇ ਵਿੱਚ ਭਾਵੇਂ ਪਾਂਡੇ ਨੂੰ ਪਾਤਸ਼ਾਹ ਨੇ ਉਪਦੇਸ਼ ਦਿੱਤਾ, ਬ੍ਰਾਹਮਣ ਨੂੰ, ਕਿ ਸਤਿਗੁਰੂ ਨੇ ਕਿਹਾ ਇਹੋ ਜਨੇਊ ਜੀ ਕਾ ਹੈ ਤਾਂ ਪਾਂਡੇ ਘਾਤ। ਪਰ ਜਿੱਥੇ ਧਰਮ ਨੂੰ ਰੱਖਣ ਦੀ ਗੱਲ ਆਈ, ਉੱਥੇ ਉਸੇ ਜਨੇਊ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਸੀਸ ਵੀ ਲਾ ਦਿੱਤਾ।
ਕਿਸੇ ਸਮੇਂ ਭਾਈ ਮੰਝ ਨੂੰ ਕਿਹਾ ਸੀ ਘਰ ਦੇ ਵਿੱਚ ਕਬਰ ਨਹੀਂ ਹੋਣੀ ਚਾਹੀਦੀ, ਇਹ ਢਾਹ ਦੇ ਜੇ ਸਿੱਖੀ ਸਤਿਗੁਰੂ ਪਾਤਸ਼ਾਹ ਕਹਿੰਦੇ ਲੈਣੀ ਆ, ਕਿਉਂਕਿ ਉਹ ਪਖੰਡ ਕਰਕੇ ਜੁੜਿਆ ਸੀ। ਪਰ ਅੱਜ ਸੈਫਦੀਨ ਨੂੰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ ਇਹ ਵਿਚਾਰ ਤੇਰੇ ਮਨ ਦੇ ਵਿੱਚ ਕਿੱਥੇ ਆਇਆ? ਸਤਿਗੁਰੂ ਕਹਿੰਦੇ ਸੈਫਦੀਨ, ਅਸੀਂ ਜਿਹੜਾ ਲੋਕਾਂ ਨੂੰ ਉਪਦੇਸ਼ ਕਰਦੇ ਆ ਨਾ, ਚੱਲ ਅੱਜ ਤੇਰੀ ਮਸਜਿਦ ਦੇ ਵਿੱਚ ਬੈਠ ਕੇ ਹੀ ਆਪਾਂ ਉਸ ਮਾਲਕ ਦੀ ਬੰਦਗੀ ਕਰਾਂਗੇ। ਕਹਿੰਦੇ ਜਿਹੜੇ ਅੱਲਾ ਨੂੰ ਤੂੰ ਯਾਦ ਕਰਦਾ, ਜਿਹੜੇ ਅੱਲਾ ਦੀ ਇਬਾਦਤ ਤੂੰ ਕਰਦਾ, ਉਸੇ ਅੱਲਾ ਨੇ ਸਾਨੂੰ ਦੁਨੀਆ ਤੇ ਭੇਜਿਆ, ਅਸੀਂ ਉਸੇ ਪਰਮਾਤਮਾ ਉਸੇ ਅੱਲਾ ਦੇ ਭੇਜੇ ਹੋਏ ਆਏ ਹਾਂ। ਤੇ ਸਤਿਗੁਰੂ ਸੈਫਦੀਨ ਦੇ ਨਾਲ ਉਹਦੀ ਸਰਾਂ ਦੇ ਵਿੱਚੋਂ ਉੱਠ ਕੇ ਉਹਦੀ ਮਸਜਿਦ ਦੇ ਅੰਦਰ ਚਲੇ ਗਏ। ਹੁਣ ਸੀ ਮੁਸਲਮਾਨ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਇੰਨਾ ਕੁ ਪਿਆਰ ਕੀਤਾ ਕਿ ਸਾਰੇ ਪਰਿਵਾਰ ਨੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ।